ਪੰਜਾਬ ਬਿਜਲੀ ਬੋਰਡ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਕੈਨ ਕਰਕੇ ਰੀਡਿੰਗ ਕੱਢਣ ਵਾਲਾ ਬਿਜਲੀ ਬੋਰਡ ਮੁਰਦਾਬਾਦ।
ਇਕਾਈ ਪ੍ਰਧਾਨ, ਪਿੰਡ ਮਲਕਾਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਪ੍ਰਧਾਨ ਜੀ, ਕੀ ਗੱਲ ਹੋਈ ਅੱਜ ਵਿਰੋਧ?
ਗੱਲ ਤਾਂ ਜੀ ਇਹ ਆਏ ਆ ਮੀਟਰਾਂ ਦੀ ਰੀਡਿੰਗ ਲੈਣਾ। ਇਹ ਸਕੈਨ ਕਰਕੇ ਰੀਡਿੰਗ ਕੱਢਦੇ ਐ। ਜਿੰਨੀ ਰੀਡਿੰਗ ਤੇ ਹੁਣ ਆਪਣਾ ਮੀਟਰ ਚੱਲੀ ਜਾਂਦਾ, ਮੰਨ ਲਓ ਆਪਣੇ 2 ਕਿਲੋ ਵਾਟ ਦਾ ਲੋਡ ਹੈ, ਉਹ ਕਦੇ 2.5 ਤੇ ਵੀ ਵਗ ਜਾਂਦਾ, ਕਦੇ ਅੱਧੇ ਤੇ ਵੀ ਰਹਿ ਜਾਂਦਾ। ਆਪਣੇ ਘਰੇ ਸੰਦ ਵੱਧ ਘੱਟ ਚੱਲਦੇ ਰਹਿੰਦੇ ਨਾ। ਤਾਂ ਜਿੰਨਾਂ ਨੇ ਇੱਕ ਵਾਰੀ ਸਕੈਨ ਕਰ ਲਿਆ, ਉਹ 12 ਘੰਟੇ ਓਨਾ ਹੀ ਚੱਲੀ ਜਾਊ, ਜਿੰਨਾ ਚਿਰ ਤਰੀਕ ਨਹੀਂ ਬਦਲਦੀ। ਇਹ ਅਸੀਂ ਨਹੀਂ ਹੋਣ ਦਿੰਦੇ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਅੱਗੇ ਤੋਂ ਜੇ ਇਹ, ਅੱਜ ਤਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡਦੇ ਹਾਂ, ਅੱਗੇ ਤੋਂ ਜੇ ਕੋਈ ਇਸ ਲੋਡ ਕਰਨ ਆਊਗਾ ਤਾਂ ਅਸੀਂ ਬੰਨਾਂਗੇ।
ਪਹਿਲਾਂ ਚਿੱਪ ਵਾਲੇ ਮੀਟਰਾਂ ਦਾ ਵੀ ਵਿਰੋਧ ਕੀਤਾ ਗਿਆ ਸੀ, ਪਰ ਉਹ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਥੋੜ੍ਹੇ ਹੀ ਰਹਿ ਗਏ, ਉਹ ਵੀ ਲੱਗ ਚੁੱਕੇ ਨੇ।
ਨਹੀਂ, ਚਿੱਪਾਂ ਵਾਲੇ ਮੀਟਰ ਵੀ ਅਸੀਂ ਐਸਡੀਓ ਨੂੰ ਇਹ ਗੱਲ ਵਾਰਨਿੰਗ ਦੇ ਕੇ ਆਏ ਵੀ ਅਸੀਂ ਭਾਈ ਉਹ ਪੱਟ ਕੇ ਤੁਹਾਨੂੰ ਫੜਾ ਕੇ ਜਾਵਾਂਗੇ, ਸਾਡੇ ਜਿਹੜੇ ਪੁਰਾਣੇ ਕਮਰਸ਼ੀਅਲ ਮੀਟਰ ਆ ਉਹ ਲਾਓ।
ਇਹ ਚਿੱਪ ਵਾਲੇ ਮੀਟਰਾਂ ਤੋਂ ਸਕੈਨਿੰਗ ਹੋ ਰਹੀ ਹੈ?
ਚਿੱਪਾਂ ਵਾਲੇ ਮੀਟਰਾਂ ਤੋਂ ਸਕੈਨ ਦੂਜਿਆਂ ਦੀ ਵੀ ਹੋ ਰਹੀ ਹੈ। ਜਿਹੜਾ ਮੀਟਰ ਸਕੈਨ 'ਚ ਨਹੀਂ ਆਉਂਦਾ, ਉਹ ਡੈੱਡ ਸ਼ੋਅ ਕਰ ਦੇਣਗੇ, ਤੁਰੰਤ ਆਪਾਂ ਨੂੰ ਐਵਰੇਜ ਪਾ ਦੇਣਗੇ। ਜਿਹੜੇ ਦੀ ਕੋਈ ਸਕਰੀਨ ਖਰਾਬ ਹੈ, ਸਕੈਨ ਨਹੀਂ ਹੋ ਰਿਹਾ, ਭਾਵੇਂ ਲੋਡ ਘੱਟ ਹੈ ਵੱਧ ਹੈ, ਉਹਦੀ ਉਹ ਆਪਾਂ ਨੂੰ ਡੈੱਡ ਪਾ ਕੇ ਤੇ ਉਹਦੀ ਐਵਰੇਜ ਪੈਣ ਲੱਗ ਜੂਗੀ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਤਾਂ ਇਹ ਹੈ ਵੀ ਅਸੀਂ ਇਸ ਲੋਟ ਰੀਡਿੰਗ ਪਈ ਆ, ਸਕੈਨ ਵਾਲੀ ਨਹੀਂ ਕੱਢਣ ਦਿੰਦੇ, ਮੈਨੂਅਲੀ ਰੀਡਿੰਗ ਜਿਵੇਂ ਪਹਿਲਾਂ ਵੇਖ ਕੇ ਕੱਢਦੇ ਹੁੰਦੇ ਉਵੇਂ ਜਿਵੇਂ ਕੱਢੀ ਜਾਵੇ। ਇਹ ਰੀਡਿੰਗ ਦਾ ਅਸੀਂ ਵਿਰੋਧ ਕਰਦੇ ਹਾਂ, ਇਹ ਕਦੇ ਵੀ ਨਹੀਂ ਹੋਣ ਦੇਵਾਂਗੇ।
ਮੇਰਾ ਨਾਮ ਅਮਨਦੀਪ ਸਿੰਘ, ਬੀਕੇਯੂ ਉਗਰਾਹਾਂ, ਇਕਾਈ ਪ੍ਰਧਾਨ ਮਲਕਾਣਾ।
ਪ੍ਰਧਾਨ ਜੀ, ਕੀ ਗੱਲ ਹੋਈ ਹੈ, ਇਕੱਠੇ ਹੋਏ ਹੋ, ਸਾਰੀਆਂ ਜਥੇਬੰਦੀਆਂ ਖੜੀਆਂ ਯੂਨੀਅਨਾਂ?
ਅੱਜ ਜੋ ਮਸਲਾ ਹੈ, ਇਹ ਜਿਹੜਾ ਰੀਡਿੰਗ ਨਵੇਂ ਤਰੀਕੇ ਨਾਲ ਬਿਜਲੀ ਬੋਰਡ ਜਾਂ ਪੰਜਾਬ ਸਰਕਾਰ ਕਢਵਾ ਰਹੀ ਹੈ ਮੀਟਰ ਸਕੈਨ ਕਰਕੇ, ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਇਹ ਰੀਡਿੰਗ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਨਿਕਲ ਰਹੀ ਹੈ, ਉਵੇਂ ਜਿਕਰੂ ਕੱਢੀ ਜਾਵੇ। ਇਹ ਸਕੈਨ ਕਰਕੇ ਅਸੀਂ ਰੀਡਿੰਗ ਨਹੀਂ ਕੱਢਣ ਦੇਵਾਂਗੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਇਹ ਰੀਡਿੰਗ ਪਹਿਲਾਂ ਦੀ ਤਰ੍ਹਾਂ ਕੱਢੀ ਜਾਵੇ ਜਿਵੇਂ ਪਹਿਲਾਂ ਨਿਕਲਦੀ ਆ। ਇਹ ਸਕੈਨ ਰਾਹੀਂ ਅਸੀਂ ਆਪਣਾ ਰੀਡਿੰਗ ਨਹੀਂ ਕੱਢਣ ਦੇਵਾਂਗੇ। ਜੇਕਰ ਕੋਈ ਮੁਲਾਜ਼ਮ ਅੱਜ ਤੋਂ ਬਾਅਦ ਫੇਰ, ਮੁਲਾਜ਼ਮਾਂ ਨੂੰ ਵੀ ਤੇ ਮਹਿਕਮੇ ਨੂੰ ਵੀ ਵਾਰਨਿੰਗ ਦਿੰਦੇ ਆ ਵੀ ਜੇ ਅੱਜ ਤੋਂ ਬਾਅਦ ਇਹ ਸਕੈਨ ਕਰਕੇ ਰੀਡਿੰਗ ਕੱਢੀ ਗਈ ਤਾਂ ਅਸੀਂ ਮੁਲਾਜ਼ਮਾਂ ਦਾ ਘਿਰਾਓ ਕਰਾਂਗੇ।